ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ।
30-40 ਸੈਕਿੰਡ ਦੀ ਸ਼ਾਰਟ ਲਾਈਟਿੰਗ ਦੇ ਕਰਕੇ।
ਜੀ ਕਾ ਖਾਲਸਾ।
ਸੁਨੀਲ ਗੋਇਲ।
कहाँ से आए हो?
ਹਨੂੰਮਾਨਗੜ੍ਹ, ਰਾਜਸਥਾਨ ਤੋਂ।
तो आज गुरुपुरब के दर्शन हुए?
ਹਾਂ, ਬਹੁਤ ਆਨੰਦ ਆਇਆ ਜੀ, ਗੁਰਪੁਰਬ ਦੇ ਦਰਸ਼ਨ ਹੋਏ ਅੱਜ। ਹਾਂਜੀ, ਬਹੁਤ ਸੋਹਣਾ।
कैसा नज़ारा है लाइटिंग
ਬਹੁਤ ਵਧੀਆ, ਲਾਈਟਿੰਗ ਵੀ ਬਹੁਤ ਆ, ਆਤਿਸ਼ਬਾਜ਼ੀ ਵੀ ਚੱਲੀ ਹੈ, ਬਹੁਤ ਵਧੀਆ ਲੱਗਿਆ।
और दीपमाला जो हुई?
ਦੀਪਮਾਲਾ ਵੀ ਬਹੁਤ ਸੁੰਦਰ ਲੱਗੀ।
संगतों में कितना का प्यार उत्साह देखा?
ਸੰਗਤ ਤਾਂ ਸਾਰਾ ਪਿਆਰ ਹੀ ਹੈ ਜੀ, ਤਾਈਓ ਇੰਨਾ ਸੁਖ ਵਾਤਾਵਰਨ ਦਿਖ ਰਿਹਾ। ਹਾਂਜੀ।
क्या कहना चाहते हो, आज जो दर्शन हुए महाराज?
ਮਹਾਰਾਜ ਦੀ ਕਿਰਪਾ ਹੈ ਜੀ ਇਹ, ਜਿਹੜੇ ਅੱਜ ਦਰਸ਼ਨ ਨਸੀਬ ਹੋਏ ਸਾਨੂੰ।
आज का दिन बड़ा खुशी नसीब है, जो अपने बाबा जी के दर्शन किए, गुरुद्वारे में आए, मत्था टेका। बहुत बढ़िया प्रोग्राम है, लाइटिंग बहुत अच्छी है, आतिशबाजी बहुत अच्छी चलाई है। हम सादुलशहर से आए हैं, गंगानगर जिले से।
बहुत बढ़िया प्रोग्राम है।
ਮੇਰਾ ਨਾਮ ਅੰਸ਼ਪ੍ਰੀਤ ਹੈ। ਅਸੀਂ ਹਨੂੰਮਾਨਗੜ੍ਹ ਤੋਂ ਆਏ। ਸਾਨੂੰ ਇੱਥੇ ਅੰਮ੍ਰਿਤਸਰ ਆ ਕੇ ਬਹੁਤ ਵਧੀਆ ਲੱਗਿਆ। ਅੰਮ੍ਰਿਤਸਰ ਆ ਕੇ ਬਹੁਤ ਵਧੀਆ, ਇੱਥੇ ਸਾਡੇ ਇਹਨਾਂ ਨੇ ਸਾਰੀਆਂ ਸੁੱਖਾਂ ਪੂਰੀਆਂ ਕੀਤੀਆਂ।
ਸੋ ਗੁਰਪੁਰਬ ਮੌਕੇ ਆਏ ਹੋ, ਲਾਈਟਿੰਗ ਦੀ ਗੱਲ ਕਰੀਏ, ਆਤਿਸ਼ਬਾਜ਼ੀ ਦੀਪਮਾਲਾ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਨਜ਼ਾਰਾ?
ਬਹੁਤ ਵਧੀਆ ਨਜ਼ਾਰਾ। ਅਸੀਂ ਇੱਥੇ ਸ਼ਹੀਦੀ ਬਾਰੇ ਬਹੁਤ ਵਧੀਆ ਪੜ੍ਹਿਆ, ਅਸੀਂ ਬਹੁਤ ਕੁਛ ਦੇਖਿਆ ਸ਼ਹੀਦੀ ਬਾਰੇ, ਬਹੁਤ ਜ਼ਿਆਦਾ। ਅਸੀਂ ਦੀਪਮਾਲਾ ਦੇਖੀ ਬਹੁਤ ਤਰ੍ਹਾਂ ਦਾ, ਬਹੁਤ ਅੱਛਾ ਲੱਗਿਆ ਸਾਨੂੰ ਬਹੁਤ।
ਆਤਿਸ਼ਬਾਜ਼ੀ
ਆਤਿਸ਼ਬਾਜ਼ੀ ਆਲੀਆਂ ਦੇਖੀਆਂ।
ਲਾਈਟਿੰਗ ਦਾ ਕਿੰਨਾ ਕੁ ਨਜ਼ਾਰਾ?
ਲਾਈਟਿੰਗ ਦਾ ਬਹੁਤ ਵਧੀਆ ਨਜ਼ਾਰਾ ਹੈਗਾ ਬਹੁਤ।
ਸੰਗਤਾਂ ਕਿੰਨੀਆਂ ਕੁ ਆਈਆਂ?
ਬਹੁਤ ਜ਼ਿਆਦਾ ਹੈਗੀ ਸੰਗਤ।
ਉਹ ਤੋਂ
ਮੇਰਾ ਨਾਂ ਜੀ ਸਤਨਾਮ ਸਿੰਘ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਜੀ?
ਰਾਜਸਥਾਨ ਤੋਂ ਆਏ ਹਾਂ ਜੀ ਅਸੀਂ, ਪੀਲੀਬੰਗਾ ਖੇਤਰ ਤੋਂ।
ਹਾਂਜੀ, ਤੁਸੀਂ ਨਾ ਤੇ ਅੱਜ ਹਰਿਮੰਦਰ ਸਾਹਿਬ ਪਹੁੰਚੇ ਜੇ, ਤੁਹਾਨੂੰ ਕਿਹੋ ਜਿਹਾ ਅੱਜ ਮਹਿਸੂਸ
ਬਹੁਤ ਬਹੁਤ ਖੁਸ਼ੀ ਹੋਈ ਜੀ ਸਾਨੂੰ। ਹਰਿਮੰਦਰ ਸਾਹਿਬ ਪਹਿਲੀ ਵਾਰੀ ਆਏ ਹਾਂ ਅਸੀਂ ਅੱਜ, ਠੀਕ ਹੈ ਨਾ। ਇਸ ਤਾਂ ਇੰਨਾ ਮਾਹੌਲ, ਇੰਨਾ ਮਨ ਖੁਸ਼ ਹੋ ਗਿਆ ਵੀ ਇੰਨਾ 50 ਸਾਲ ਦੀ ਉਮਰ 'ਚ ਨਹੀਂ ਹੋਇਆ ਜੀ ਸਾਡਾ, ਠੀਕ ਹੈ। ਅੱਜ ਦੇ ਪਟਾਕੇ ਆਤਿਸ਼ਬਾਜ਼ੀਆਂ ਦੇਖ ਕੇ ਤੇ ਬਹੁਤ ਉਦੋਂ ਵੀ ਮਨ ਬਹੁਤ।
ਜਿਹੜੀਆਂ ਅੰਦਰ ਸਜਾਵਟਾਂ ਹੋਈਆਂ ਹੋਈਆਂ ਜਾਂ ਫਲਾਵਰਾਂ ਦੀਆਂ ਹੈ ਜੀ, ਲਾਈਟਿੰਗ ਦੀ ਤੁਹਾਨੂੰ ਕਿਹੋ ਜਿਹੀ ਲੱਗਾ?
ਬਹੁਤ ਸੁੰਦਰ ਜੀ, ਬਹੁਤ ਸੋਹਣੀ। ਮਤਲਬ ਤੁਹਾਨੂੰ ਦੱਸਿਆ ਵੀ ਇਦੋਂ ਪਹਿਲਾਂ ਮੈਂ ਐਡੀ ਸੁੰਦਰਤਾ, ਐਡੀ ਦੀਪਮਾਲਾ ਨਹੀਂ ਕਿਤੇ ਦੇਖੀ ਜੀ, ਅੱਜ ਆਪਣੇ ਹਰਿਮੰਦਰ ਸਾਹਿਬ ਤੇ ਦੇਖ ਰਹੇ ਹਾਂ ਜੀ ਅੱਜ।
ਮੇਰਾ ਭਾਜੀ ਸੂਰਜ ਸਿੰਘ ਜੀ, ਮੈਂ ਨਕੋਦਰ ਤੋਂ ਆਇਆ ਜੀ।
ਕਿਸ ਤਰ੍ਹਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ
ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਜੀ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ ਅੱਜ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕਰਾਇਆ ਸੀਗਾ। ਪਹਿਲਾ ਪ੍ਰਕਾਸ਼ ਦਿਹਾੜਾ ਸਰਬੱਤ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਹਨ। ਸਰਬੱਤ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਕਿਸ ਤਰ੍ਹਾਂ ਦਾ ਅਲੌਕਿਕ ਨਜ਼ਾਰਾ ਹਰਿਮੰਦਰ ਸਾਹਿਬ ਦੇ?
ਬਹੁਤ ਸੋਹਣਾ ਜੀ, ਬਹੁਤ ਵਧੀਆ ਅਲੌਕਿਕ ਨਜ਼ਾਰਾ, ਬਹੁਤ ਵਧੀਆ ਫੁੱਲਾਂ ਦੀ ਸਜਾਵਟ ਹੋਈ ਹੋਈ ਆ। ਹੁਣ ਰਹਿਰਾਸ ਦੇ ਸੋਧਰ ਪਾਠ ਤੋਂ ਬਾਅਦ ਹੁਣ ਆਤਿਸ਼ਬਾਜ਼ੀ ਹੋਣੀ ਆ। ਬਹੁਤ ਵਧੀਆ ਪ੍ਰਬੰਧ ਆ ਵਾਹਿਗੁਰੂ ਦੀ ਕਿਰਪਾ ਨਾਲ ਜੀ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ?
ਸੰਗਤਾਂ ਨੂੰ ਬਹੁਤ ਉਤਸ਼ਾਹ ਦਾ ਜੀ, ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਸੰਗਤਾਂ ਬਹੁਤ ਠਾਠਾਂ ਮਾਰਦਾ ਹੜ੍ਹ ਆਇਆ ਸੰਗਤਾਂ ਦਾ ਜੀ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਤੋਂ?
ਆਪਾਂ ਕਾਲੇ ਪਿੰਡੋਂ ਆਏ, ਪੂਜਾ ਨਾਮ ਹੈ ਮੇਰਾ।
ਤੇ ਅੱਜ ਗੁਰਪੁਰਬ ਮੌਕੇ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਆ ਕੇ। ਆਪਾਂ ਸਵੇਰ ਦੇ ਆਏ, ਬਹੁਤ ਸੋਹਣਾ ਲੱਗਾ, ਬਹੁਤ ਸੋਹਣੇ ਦਰਸ਼ਨ ਹੋਏ, ਦੀਪਮਾਲਾ ਹੋਈ ਮਹਾਰਾਜ ਦੀ, ਬਹੁਤ ਵਧੀਆ ਲੱਗਾ, ਬਹੁਤ ਖੁਸ਼ੀਆਂ ਮਿਲੀਆਂ ਆ ਕੇ ਸਾਨੂੰ ਇੱਥੇ।
ਸਜਾਵਟ ਦੀ ਗੱਲ ਕਰੀਏ, ਲਾਈਟਿੰਗ ਦੀ ਗੱਲ।
ਸਜਾਵਟ ਬਹੁਤ ਸੋਹਣੀ ਕੀਤੀ ਆ, ਇੰਨੀ ਸੰਗਤ ਆਈ ਆ ਨਾ, ਵੇਖਣ ਵਾਲੀ ਸਜਾਵਟ ਹੈ, ਬਹੁਤ ਸੋਹਣੀ ਆ, ਬਹੁਤ ਵਧੀਆ ਲੱਗਾ ਸਾਨੂੰ ਆ ਕੇ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ?
ਸੰਗਤਾਂ 'ਚ ਬਹੁਤ ਉਤਸ਼ਾਹ ਮਿਲਿਆ ਵੇਖਣ ਨੂੰ, ਬਹੁਤ ਜ਼ਿਆਦਾ, ਬਹੁਤ ਵਧੀਆ ਲੱਗਾ ਸਾਨੂੰ। ਮਹਾਰਾਜ ਦੇ ਘਰੋਂ ਸਭ ਕੁਝ ਮਿਲਿਆ ਵਾ, ਸਭ ਕੁਝ। ਸਵੇਰ ਦੇ ਆਏ ਆ ਆਪਾਂ, ਬਹੁਤ ਵਧੀਆ ਲੱਗਣ ਡਿਆ ਸਾਨੂੰ।
ਮੌਸਮ ਦੀ ਗੱਲ ਕਰੀਏ, ਅੱਜ ਮੌਸਮ ਕਿਸ
ਮੌਸਮ ਵੀ ਠੰਡਾ ਹੈ, ਬਹੁਤ ਵਧੀਆ ਮੌਸਮ ਆ, ਬਾਰਿਸ਼ ਵੀ ਹੈ, ਪਰ ਸੰਗਤ ਸਵੇਰ ਦੀ ਆਂਦੀ ਆ, ਦਰਸ਼ਨ ਹੁੰਦੇ ਆ, ਬਹੁਤ ਸੋਹਣੇ ਦਰਸ਼ਨ ਹੁੰਦੇ ਸਾਨੂੰ।
ਠੀਕ ਹੈ।